ਲੁਧਿਆਣਾ ਵਿੱਚ ਇੱਕ ਬਾਬੇ ਦੀ ਕਥਿਤ ਅਸ਼ਲੀਲ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਣ ਤੋਂ ਬਾਅਦ ਮਾਮਲਾ ਦਰਜ ਕਰ ਲਿਆ ਗਿਆ ਹੈ। ਜਾਣਕਾਰੀ ਮਿਲੀ ਹੈ ਕਿ ਮਾਮਲਾ ਦਰਜ ਹੋਣ ਤੋਂ ਬਾਅਦ ਬਾਬਾ ਫਰਾਰ ਹੋ ਗਿਆ ਹੈ। ਦੱਸ ਦਈਏ ਕਿ ਜਗਰਾਉਂ ਦੇ ਤਲਵੰਡੀ ਕਲਾਂ ਪਿੰਡ ਵਿੱਚ ਸਥਿਤ ਡੇਰੇ ਦੇ ਮੁਖੀ ਸ਼ਕਰਨੰਦ ਭੂਰੀਵਾਲਾ ਦੀ ਇੱਕ ਅਸ਼ਲੀਲ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ। ਵੀਡੀਓ ਵਿੱਚ ਡੇਰਾ ਮੁਖੀ ਨੂੰ ਇੱਕ ਔਰਤ ਨਾਲ ਇਤਰਾਜ਼ਯੋਗ ਹਾਲਤ ਵਿੱਚ ਦੇਖਿਆ ਜਾਂਦਾ ਹੈ। ਪਿੰਡ ਵਾਲਿਆਂ ਦੀ ਸ਼ਿਕਾਇਤ ਉੱਤੇ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ ਹੈ। ਬਾਬਾ ਸ਼ੰਕਰ ਨੰਦ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮੁਕੱਦਮਾ ਦਰਜ ਕੀਤਾ ਗਿਆ ਹੈ। ਹਾਲਾਂਕਿ FIR ਵਿੱਚ ਮੁਲਜ਼ਮ ਦਾ ਪਤਾ ਅਣਜਾਣ ਦੱਸਿਆ ਗਿਆ ਹੈ। ਸਿੱਖ ਜਥੇਬੰਦੀਆਂ ਨੇ ਡੇਰੇ ਦੇ ਆਸ਼ਰਮ ਦੀ ਤਫਤੀਸ਼ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪੁਲਿਸ ਉੱਤੇ ਮਾਮਲੇ ਨੂੰ ਦਬਾਉਣ ਦੇ ਦੋਸ਼ ਲੱਗ ਰਹੇ ਹਨ। ਸ਼ਿਕਾਇਤਕਰਤਾਵਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਸੰਖੇਪ FIR ਦਰਜ ਕਰਕੇ ਸਿਰਫ ਖਾਨਾ ਪੂਰਤੀ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਜਸਮਿੰਦਰ ਸਿੰਘ ਸਰਾਂ, ਤਲਵੰਡੀ ਖੁਰਦ, ਹਲਕਾ ਦਾਖਾ ਤੋਂ, ਉਸੇ ਨਗਰ ਤੋਂ ਆਈ ਜਿਸ ਨਗਰ ਤਲਵੰਡੀ ਖੁਰਦ ਤੋਂ ਇਹ ਅਸ਼ਲੀਲ ਵੀਡੀਓ ਸ਼ੰਕਰਾਨੰਦ ਦੀ ਵਾਇਰਲ ਹੋਈ ਹੈ ਜੀ। ਉਹ ਸ਼ੰਕਰਾਨੰਦ ਇੱਕ ਤਕਰੀਬਨ ਅਖੌਤੀ ਸਾਧ ਆ ਜੀ, ਜੋ ਕਿ ਤਕਰੀਬਨ ਸੰਨ 84 87 ਤੋਂ ਇਹ ਉੱਥੇ ਡੇਰੇ ਦੇ ਵਿੱਚ ਮੱਲੀ ਬੈਠਾ।
ਸਰ, ਸ਼ੰਕਰਾਨੰਦ ਕੌਣ ਹੈ?
ਕੁਝ ਲੋਕ ਇਹਦੇ ਉਪਾਸਕ ਬਣੇ ਹੋਏ ਆ ਵੀ ਇਹ ਸੇਵਾਦਾਰ ਆ। ਇਹ ਸੇਵਾਦਾਰ ਨਹੀਂ ਹੈਗਾ ਜੀ, ਨਿਰਾ ਹੀ ਕਲੰਕ ਲੱਗਿਆ ਹੈ। ਉਸ ਟਾਈਮ ਤੋਂ ਕਿਸੇ ਨੂੰ ਗੱਦੀ ਗੁੱਦੀ ਕੋਈ ਨਹੀਂ ਮਿਲੀ ਸੀਗੀ, ਆਪ ਹੀ ਸੰਭਵ ਹੋ ਗਿਆ, ਕਿਉਂਕਿ ਆਪਦੇ ਚਤੇਹਿਆਂ ਦੇ ਨਾਲ ਰਲ ਕੇ ਇਹ ਉੱਥੇ ਇਹ ਜੋ ਰਾਕਟ ਚਲਾ ਰਿਹਾ ਵਾ, ਇੱਕ ਕਾਰੋਬਾਰੀ ਚਲਾ ਰਿਹਾ ਜੀ।
ਤੇ ਇਹ ਆਪ ਹੀ ਸਵੈੰਭੂ ਬਣਿਆ ਹੋਇਆ ਆਪ?
ਜਿੰਨੇ ਵੀ ਇਹਦੇ ਰਿਸ਼ਤੇਦਾਰ ਦੋਸਤ ਮਿੱਤਰ ਆ, ਉਹਨਾਂ ਦੀਆਂ ਕੋਠੀਆਂ ਦੱਸੋ ਜੀ, ਮੈਂ ਹੈਰਾਨ ਆ ਕਿੱਥੋਂ ਪੈ ਗਈਆਂ। ਉਸ ਡੇਰੇ ਦੀ ਕਮਾਈ ਦੇ ਨਾਲ ਇਹ ਪ੍ਰਫੁੱਲਤ ਹੋਇਆ। ਦੇਸਾਂ ਵਿਦੇਸਾਂ ਦੇ ਵਿੱਚ ਇਹ ਪਾਸਪੋਰਟ ਬਣਾ ਕੇ ਉੱਥੋਂ ਲੜਕੀਆਂ, ਜਿਨ੍ਹਾਂ ਦੀ ਲੜਕੀਆਂ ਬਾਹਰ ਕੱਢਦਾ, ਉਹਨਾਂ ਦੀਆਂ ਪਰਿਵਾਰਾਂ ਦੀਆਂ ਔਰਤਾਂ ਦੇ ਨਾਲ ਇਹ ਅਸ਼ਲੀਲ ਹਰਕਤਾਂ ਕਰਦਾ ਜੀ।
ਜੀ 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 ਜੀ।
ਹਾਂਜੀ, ਬਲੈਕਮੇਲ ਕਰਦਾ ਉਹਨਾਂ ਨੂੰ।
ਤੇ ਸਰ, ਹੁਣ ਫਰਾਰ ਆ ਉਹ?
ਇਹ ਸਾਨੂੰ ਪਤਾ ਲੱਗਿਆ ਜੀ। ਹੁਣ ਫਰਾਰ ਆ ਜੀ ਉਸੇ ਦਿਨ ਤੋਂ ਹੀ।
ਤੇ ਤੁਹਾਡੇ ਕੋਲੋਂ ਕੀ ਕਾਰਵਾਈ ਦੀ ਮੰਗ ਕੀਤੀ ਗਈ ਹੈ?
ਕਾਰਵਾਈ ਦੀ ਇਹੀ ਮੰਗ ਕੀਤੀ ਵੀ ਇਹਦੀ ਸਾਰੀ ਕੱਲੀ ਕੱਲੀ ਜਾਂਚ ਕੀਤੀ ਜਾਵੇ, CBI ਜਾਂਚ ਹੋਣੀ ਚਾਹੀਦੀ। ਅਸੀਂ ਹਾਈ ਕੋਰਟ ਤੱਕ ਜਾਵਾਂਗੇ, ਇਸ ਨੂੰ ਸਜ਼ਾ ਕਰਵਾ ਕੇ ਹਟਾਂਗੇ। ਜੱਜ ਸਾਹਿਬ ਵੀ ਅਸੀਂ ਪੇਸ਼ ਹੋਏ ਆ ਮਾਨਵ ਜੱਜ ਦੇ, ਉਹਨਾਂ ਨੇ ਵੀ ਇਹੀ ਕਿਹਾ ਵਾ ਵੀ ਅਸੀਂ ਤੁਹਾਨੂੰ ਵੇਟ ਕਰਦੇ ਆ। ਸਾਨੂੰ ਕੰਪਲੇਂਟ ਆ ਜਿਹੜੀ ਪੁੱਜ ਚੁੱਕੀਆਂ ਸਾਰੀਆਂ। ਹੋਰ ਵੀ ਮੈਂ ਇੱਥੋਂ ਬੇਨਤੀ ਕਰਦਾ ਮੀਡੀਆ ਦੇ ਰਾਹੀਂ, ਹੋਰ ਵੀ ਕਿਸੇ ਬੀਬੀ ਭਾਈ ਦੇ ਨਾਲ ਇਲਾਕੇ ਦੇ ਵਿੱਚ, ਨਗਰ ਦੇ ਵਿੱਚ ਕੋਈ ਵੀ ਇਹੋ ਜਿਹੀ ਹਰਕਤ ਵਾਪਰੀ ਹੋਵੇ, ਅਸੀਂ ਖੜ੍ਹੇ ਆ। ਵੀਰ ਭਾਈ ਸਾਡੇ ਜਿਹਨੇ ਸਮੁੱਚੀ ਸੰਗਤ ਦੇ ਰੂਪ ਦੇ ਵਿੱਚ ਹਾਜ਼ਰ ਹੋਏ ਆ, ਇਨਸਾਫ ਦਿਵਾਵਾਂਗੇ।
ਇਹ ਸਰ, ਜਿਹੜੇ ਆਏ ਨੇ ਸਾਰੇ ਹੁਣ ਉਹ ਪਿੰਡ ਦੇ ਵਾਸੀ ਨੇ ਆਏ?
ਨਹੀਂ ਨਹੀਂ, ਵੱਖ-ਵੱਖ ਨਗਰਾਂ ਤੋਂ ਆਏ ਜੀ, ਜਿਨ੍ਹਾਂ ਨੂੰ ਇਹ ਠੇਸ ਪੁੱਜੀ ਆ, ਸਾਡੇ ਹਲਕੇ ਦੀ ਬਦਨਾਮੀ ਕਰਤੀ, ਤਲਵੰਡੀ ਖੁਰਦ ਦਾ ਨਾਂ ਕੱਢਤਾ।
ਠੀਕ ਹੈ।
ਇਸ
ਹਾਂਜੀ, ਕੀ ਮਾਮਲੇ ਨੂੰ ਲੈ ਕੇ ਆਏ ਹੋ ਡੀਸੀ ਦਫ਼ਤਰ?
ਮਾਮਲਾ ਸ਼ੰਕਰਾਨੰਦ ਸੰਤ ਹੈ ਕਿ ਤਲਵੰਡੀ ਧਾਮ ਜੀ, ਤਲਵੰਡੀ ਕਲਾਮਾ ਦੇ ਤਲਵੰਡੀ ਖੁਰਦ, ਤੇ ਉਹਦੀਆਂ ਅਸ਼ਲੀਲ ਵੀਡੀਓਆਂ ਨੇ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਜਿਹਦੇ ਨਾਲ ਸੋਸ਼ਲ ਮੀਡੀਆ ਤੇ ਜਵਾਕਾਂ ਤੇ ਬੜਾ ਬੁਰਾ ਅਸਰ ਪੈਂਦਾ। ਆਪਾਂ ਦੇਖਦੇ ਹਾਂ ਵੀ ਹੁਣ ਪਹਿਲਾਂ ਵੀ ਕੋਈ ਉਹ ਮਹਿਰੋਂ ਦਾ ਤੇ ਕਿਸੇ ਉਹ ਜਨਾਨੀ ਦਾ ਕਤਲ ਦਾ ਰੌਲਾ ਚੱਲਦਾ ਵਾ। ਜੇ ਇਹੋ ਜਿਹੀਆਂ ਵੀਡੀਓਆਂ ਪੈਂਦੀਆਂ ਨੇ ਤੇ ਫਿਰ ਹੋਰ ਵੀ ਸਮਾਜ ਆ ਜਿਹੜਾ ਉਹ ਗੰਦਾ ਹੁੰਦਾ, ਸਮਾਜ ਦੇ ਵਿੱਚ ਗਲਤ ਅਨਸਰ ਪੈਦਾ ਹੁੰਦੇ ਨੇ। ਇਸ ਕਰਕੇ ਅਸੀਂ ਅੱਜ ਮੰਗ ਕਰਦੇ ਹਾਂ ਡੀਸੀ ਸਾਹਿਬ ਤੋਂ ਵੀ ਇਹ ਸਾਧ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਣਾ ਚਾਹੀਦਾ।
ਜਿਵੇਂ ਡੇਰਿਆਂ ਵਿੱਚ ਇਹ ਕੰਮ ਹੋਣ ਲੱਗ ਪਏ ਤੇ ਫਿਰ ਕੀ ਸੁਨੇਹਾ ਜਾਏਗਾ?
ਦੇਖੋ, ਅਸੀਂ ਤਾਂ ਮਤਲਬ ਪਹਿਲਾਂ ਵੀ ਕਹਿੰਦੇ ਆ ਵੀ ਅਸੀਂ ਪੰਜਾਬੀ ਆ, ਜਿੰਨੇ ਵੀ ਗੁਰਸਿੱਖ ਹਾਂ, ਸਾਨੂੰ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਤੇ ਆਹ ਜਿੰਨੇ ਵੀ ਡੇਰੇਵਾਦ ਨੇ, ਚਾਹੇ ਸਿੱਖ ਧਰਮ ਨਾਲ ਨੇ, ਚਾਹੇ ਕਿਸੇ ਹੋਰ ਧਰਮ ਦੇ ਨਾਲ ਸੰਬੰਧਿਤ ਨੇ, ਇਹ ਡੇਰੇਵਾਦ ਨੂੰ ਜਿਹੜਾ ਉਤਸ਼ਾਹਤ ਹੀ ਇਹ ਲੋਕ ਕਰਦੇ ਨੇ ਤੇ ਇਹ ਪਹਿਲਾਂ ਪਿਆਰ ਦੇ ਨਾਲ ਆਪਦੇ ਚੇਲੇ ਬਣਾ ਲੈਂਦੇ ਨੇ, ਮੁੜ ਕੇ ਇੱਕ ਦੂਜੇ ਨੂੰ ਕਿਸੇ ਦੀਆਂ ਮਤਲਬ ਅਸ਼ਲੀਲ ਵੀਡੀਓਆਂ ਬਣਾ ਲਈਆਂ, ਫਿਰ ਉਹਨੂੰ ਬਲੈਕਮੇਲ ਕਰਦੇ ਨੇ, ਉਹਨੂੰ ਫਿਰ ਗਾਂਹ ਹੋਰ ਉਕਸਾਉਂਦੇ ਨੇ ਤੇ ਸਾਰਾ ਹੀ ਤਕਰੀਬਨ ਇਹ ਸਾਨੂੰ ਤਾਂ ਸ਼ੱਕ ਪੈਂਦਾ ਵੀ 2000 ਪਹਿਲਾਂ ਤੋਂ ਹੀ ਇਹ ਗਲਤ ਹੈ। ਤੇ ਪਰ ਜਿਹੜੇ ਨਗਰ ਪਿੰਡ ਦੇ ਨੇ ਲੋਕ ਉਹ ਨਾਲ ਜੁੜੇ ਹੋਣ ਕਰਕੇ ਹੁਣ ਤਾਈਂ ਉੱਥੇ ਜੰਮਿਆ ਰਿਹਾ। ਮੈਂ ਵਧਾਈ ਦਿੰਦਾ ਲੋਕਾਂ ਨੂੰ ਜਿਹੜੇ ਤਲਵੰਡੀ ਦੇ ਸਾਧ ਦੇ ਬਰਖਲਾਫ ਜਾਗੇ ਨੇ।
ਪਹਿਲਾਂ ਵੀ ਕੋਈ ਮਾਮਲਾ ਇਸ ਤਰ੍ਹਾਂ ਦਾ ਕੋਈ ਆਇਆ ਹੈ?
ਤੇ ਪਹਿਲਾਂ 2-3 ਮਾਮਲੇ ਹੋ ਚੁੱਕੇ ਨੇ 2007 ਦੇ ਇਸੇ ਸਾਧ ਤੇ ਜੀ। 2007 ਦੇ ਵਿੱਚ ਇੱਕ ਲੜਕੀ ਦੇ ਨੇ ਕੱਪੜੇ ਪਾੜਤੇ ਸੀ, ਉਦੋਂ FIR ਦਰਜ ਹੋਈ ਸੀ। ਤੇ ਫਿਰ 2014 ਦੇ ਵਿੱਚ ਇੱਕ ਨਾਬਾਲਗ ਕੁੜੀ ਰਾਤ ਨੂੰ ਕੰਧ ਟੱਪ ਕੇ ਭੱਜੀ, ਉਹ ਲਾਗਲੇ ਪਿੰਡ ਤਲਵੰਡੀ ਕਲਾਂ ਗਈ, ਉਦੋਂ ਵੀ ਬਹੁਤ ਰੌਲਾ ਪਿਆ। ਪਰ ਇਹਨਾਂ ਲੋਕਾਂ ਕੋਲੇ ਬਹੁਤ ਜ਼ਿਆਦਾ ਪੈਸਾ ਹੋਣ ਕਰਕੇ ਇਹ ਪੈਸੇ ਦੇ ਨਾਲ ਸਾਰੀਆਂ ਗੱਲਾਂ ਨੂੰ ਦਬਾ ਲੈਂਦੇ ਨੇ। ਸਰਕਾਰ ਨੂੰ ਚਾਹੀਦਾ ਇਹੋ ਜਿਹੇ ਪਖੰਡੀ ਸਾਧਾਂ ਨੂੰ ਨੱਥ ਪਾਉਣੀ।
ਕਹਿੰਦੇ ਬੱਚੇ ਵੀ ਉੱਥੇ ਰਹਿੰਦੇ ਸੀ, ਉਹਨਾਂ ਦੀ ਵੀ ਜਾਨ ਮੈਡੀਕਲ ਕਰਾਉਣ ਦੀ ਗੱਲ ਕਹੀ ਹੈ।
ਹਾਂ, ਇਹਨੇ ਇੱਕ ਅਨਾਥ ਆਸ਼ਰਮ ਬਾਲ ਭੰਗੂੜੇ ਦੇ ਨਾਂ ਤੇ ਇੱਕ ਸੰਸਥਾ ਚਲਾਈ ਸੀਗੀ ਤੇ ਉਹਦੇ ਵਿੱਚ ਉਦੋਂ ਬਹੁਤ ਬੱਚੇ ਨੇ ਅਡਾਪਟ ਕੀਤੇ ਨੇ। ਉਹ ਵੀ ਇਹਨੇ ਕੁੜੀਆਂ ਹੀ ਨੇ ਮੇਰੇ ਖਿਆਲ 'ਚ ਉੱਥੇ, ਬਾਕੀ ਮੁੰਡੇ ਤਾਂ ਇਹਨੇ 5-5 ਲੱਖ, 6-6, 7-7 ਲੱਖ 'ਚ ਵੇਚਤੇ ਸੀ। ਇਹਨੇ ਵੀ ਜਵਾਕ ਵੇਚੇ ਵੀ ਆ। ਉਹ ਕਹਿ ਦਿੰਦਾ ਸੀ ਵੀ ਅਡਾਪਟ ਕਰਾ ਤੇ ਰੁਪਈਏ ਲੈ ਲੈਂਦਾ ਸੀ ਸਮਾਂ ਪਾਰਟੀ ਤੋਂ ਜਿਹਨੂੰ ਬੱਚਾ ਦਿੰਦਾ ਸੀ।
ਹੁਣ ਸਾਧ ਫਰਾਰ ਹੈ ਮਤਲਬ?
ਹੁਣ ਸਾਧ ਫਰਾਰ ਹੀ ਆ, ਅਜੇ ਫੜਿਆ ਨਹੀਂ ਗਿਆ।
ਤੁਸੀਂ ਕੀ ਮੰਗ ਕੀਤੀ ਹੈ ਜੀ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਉਹਨੂੰ ਫੜ ਕੇ ਨੱਥ ਪਾਉਣੀ ਚਾਹੀਦੀ ਹੈ, ਅੰਦਰ ਕਰਨਾ ਚਾਹੀਦਾ, ਉਹਦੇ ਤੇ ਪਰਚਾ ਬਲਾਤਕਾਰੀ ਦਾ ਦੋਸ਼ ਹੈ ਜਿਹੜਾ ਦਰਜ ਹੋਣਾ ਚਾਹੀਦਾ। ਤੇ ਜਿਹੜੀਆਂ ਪਿਛਲੀਆਂ FIRਾਂ ਨੇ 2-3, ਉਹ ਵੀ ਉਹਦੇ ਨਾਲ ਹੀ ਚੱਲਣੀਆਂ ਚਾਹੀਦੀਆਂ ਨੇ ਤਾਂ ਕਿ ਇਹ ਜਿਹੇ ਗਲਤ ਅਨਸਰ ਹੈ ਜਿਹੜੇ ਛੁੱਟਣ ਨਾ ਬਾਹਰ। ਜਦੋਂ ਬਾਹਰ ਜਾਂਦੇ ਨੇ ਫਿਰ ਇਹ ਪੈਸੇ ਦੇ ਨਾਲ ਹੋਰ ਲੋਕਾਂ ਨੂੰ ਖਰੀਦ ਕੇ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਨੇ, ਆਵਾਜ਼ਾਂ ਨੂੰ ਚੁੱਪ ਕਰਾ ਦਿੰਦੇ ਨੇ।
ਜੀ।
ਤੇ ਬਾਬੇ ਦੇ ਨਾਮ ਤੇ, ਜਿਹਦੇ ਵਿੱਚ ਨਾ ਬਹੁਤ ਅਸ਼ਲੀਲਤਾ ਭਰੀਆਂ ਚੀਜ਼ਾਂ ਸਾਹਮਣੇ ਆਈਆਂ, ਜਿਹਨੂੰ ਲੈ ਕੇ ਅੱਜ ਡੀਸੀ ਸਾਹਿਬ ਦੇ ਮੰਗ ਪੱਤਰ ਦਿੱਤਾ ਕਿ ਇਹਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਵੇ ਤੇ ਜੋ ਆਵਾਮ ਕਹਿ ਰਿਹਾ ਹੈ, ਜੋ ਲੋਕਾਂ ਦੀ ਮੰਗ ਹੈ ਕਿ ਇਹਦੇ ਨਾਲ ਇੱਕ ਹੋਰ ਵੀ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਹੋਰ ਬੱਚਿਆਂ ਦੇ ਨਾਲ ਵੀ ਸ਼ੋਸ਼ਣ ਹੋ ਰਿਹਾ ਉਸ ਡੇਰੇ ਦੇ ਵਿੱਚ, ਹੋਰ ਬੰਦਿਆਂ ਨਾਲ ਵੀ ਸ਼ੋਸ਼ਣ ਹੋ ਰਿਹਾ।
ਜੀ। ਸਰ, ਕਿਹੜਾ ਡੇਰਾ ਸੀਗਾ ਤੇ ਕਿੱਥੇ ਸੀਗਾ ਤੇ ਕਦੋਂ ਵੀਡੀਓ ਵਾਇਰਲ ਹੋਈ ਹੈ?
ਤਲਵੰਡੀ ਖੁਰਦ ਡੇਰਾ ਸੀ
ਜੀ।
ਤੇ ਕੌਣ ਸੀ ਸ਼ਖਸ ਜਿਹਨੇ ਵੱਲੋਂ ਵੀਡੀਓ ਵਾਇਰਲ ਹੋਈ ਹੈ?
ਇਹ ਸ਼ਖਸ ਦਾ ਹੱਲੇ ਪਤਾ ਨਹੀਂ ਲੱਗਿਆ ਕਿ ਕਿੱਧਰੋਂ ਵੀਡੀਓ ਵਾਇਰਲ ਕਿੱਧਰੋਂ ਹੋਈ ਹੈ, ਬਟ ਵਾਇਰਲ ਹੋਈ ਹੈ ਤੇ ਉਹਦੇ ਵਿੱਚ ਪ੍ਰੋਪਰ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਇਹ ਬਹੁਤ ਅਸ਼ਲੀਲਤਾ ਹੈਗੀ ਹੈ ਉਹਦੇ 'ਚ ਤੇ ਧਰਮ ਦੇ ਖਿਲਾਫ ਹੈ।
ਇਹ ਨਹੀਂ, ਇਹ ਕੌਣ ਹੈ? ਡੇਰੇ ਦਾ ਮੁਖੀ ਸੀਗਾ
ਇਹ ਡੇਰੇ ਦਾ ਮੁਖੀ ਸੀਗਾ।
ਤੇ ਹੁਣ ਕੀ ਜਿਹੜਾ ਤੁਹਾਡੇ ਵੱਲੋਂ ਕਾਰਵਾਈ ਦਿੱਤੀ ਗਈ, ਕਾਰਵਾਈ ਜਿਹੜੀ ਤੁਹਾਡੇ ਵੱਲੋਂ ਕਿਹਾ ਗਿਆ ਡੀਸੀ ਸਾਹਿਬ ਨੂੰ ਕਰਨ ਵਾਸਤੇ, ਉਹ ਕੀ ਕਾਰਵਾਈ ਕਰਨ ਵਾਸਤੇ ਕਿਹਾ ਗਿਆ?
ਸ਼ੰਕਰਾਨੰਦ। ਅਸੀਂ ਫੇਅਰ ਇਨਕੁਆਇਰੀ ਕਰਕੇ ਕਿ ਉਹਨਾਂ ਦੇ ਕੋਲੋਂ ਜਿਹੜੀ ਲੇਡੀ ਵੀ ਹੈ, ਉਹ ਵੀ ਹੱਲੇ ਨਹੀਂ ਮਿਲਦੇ ਪਏ, ਉਹਨਾਂ ਨੂੰ ਵੀ ਮਤਲਬ ਪ੍ਰੋਡਿਊਸ ਕੀਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਤੋਂ ਵੀ ਸਟੇਟਮੈਂਟ ਲਈ ਜਾਵੇ ਕਿ ਇਹ ਕਿੱਦਾਂ ਹੋਇਆ।
ਫਿਰ ਕਿਹਾ ਜਾ ਰਿਹਾ ਕਿ ਉਹ ਜਿਹੜਾ ਮਹੰਤ ਜਿਹੜਾ ਤੁਸੀਂ ਦੱਸ ਰਹੇ ਹੋ, ਉਹ ਫਰਾਰ ਹੈ।
ਉਹ ਮਹੰਤ ਵੀ ਫਰਾਰ ਹੈ।
ਤੇ ਸਰ, ਉਹਦੇ ਵੱਲੋਂ ਕੋਈ ਜ਼ਮਾਨਤ ਅਰਜ਼ੀ ਲਗਾਈ ਗਈ ਹੈ? ਅਗਾਊ ਜ਼ਮਾਨਤ ਕੋਈ ਲਗਾਈ ਗਈ ਹੈ ਉਹਦੇ ਵੱਲੋਂ?
ਅੱਜ ਬੇਲ ਐਪਲੀਕੇਸ਼ਨ ਲੱਗੀ ਸੀਗੀ ਜੀ ਮਾਨਵ ਜੱਜ ਸਾਹਿਬ ਦੇ, ਅਸੀਂ ਉਹਨੂੰ ਅਪੋਜ਼ ਕੀਤਾ ਵਾ, ਠੀਕ ਹੈ, ਅਪੋਜ਼ ਕੀਤਾ ਤੇ ਹੁਣ ਸ਼ਾਮ ਤੱਕ ਉਹਨਾਂ ਦਾ ਆਰਡਰ ਆਏਗਾ, ਆਨਰੇਬਲ ਕੋਰਟ ਦਾ ਆਰਡਰ ਸ਼ਾਮ ਤੱਕ ਆਏਗਾ।
ਜੀ ਜੀ ਜੀ,
ਡੇਰਾ ਹੈਗਾ 25-30 ਸਾਲ ਪੁਰਾਣਾ, 50 ਸਾਲ ਪੁਰਾਣਾ। ਡੀਸੀ ਸਾਹਿਬ ਕਹਿੰਦੇ ਇੱਥੇ ਪ੍ਰੋਪਰ ਇਨਕੁਆਇਰੀ ਹੋਏਗੀ, ਪ੍ਰੋਪਰ ਇਹਦੀ ਇਨਕੁਆਇਰੀ ਹੋਏਗੀ ਤੇ ਉਹਨਾਂ ਨੇ ਅੱਗੇ ਮਾਰਕ ਕਰਤੀ ਆਈਪੀਐਸ ਆਫੀਸਰ।
ਠੀਕ ਹੈ ਸਰ, ਠੀਕ ਹੈ।
ਧਾਰਮਿਕ ਗੁਰੂਆਂ ਦੀ।